ਵੇ ਵੇ ਕਿਵੇਂ ਭੱਜਾ ਹੀ ਆਇਆ ਦਵਾ ਦਵਾ ਚੱਪਲਾਂ ਚੱਕਣ। ਚਲੋ ਚਲੋ ਵੀ, ਹਫਤਾ ਹੋ ਗਿਆ ਮੈਂ ਤਾਂ ਪਤਾ ਨਹੀਂ ਲਿਆ ਏ ਹੈ ਕਿ ਨਹੀਂ ਗਿਆ ਸੀ ਉੱਤੇ ਹੈਂ। ਨਹੀਂ ਠੀਕ ਹੈ ਤੇ ਮਾਤਾ ਹੁਣ ਫਾਈਨਲੀ ਠੀਕ ਹੋ ਗਈ ਆ ਤੇ ਸਰਦਾਰ ਸਾਹਿਬ ਉੱਡੇ ਫਿਰਦੇ ਆ ਤੇ ਭੱਜੇ ਫਿਰਦੇ ਆ, ਚੱਪਲਾਂ ਲਿਆਉਂਦੇ ਫਿਰਦੇ ਨੇ। ਸਰਦਾਰ ਜੀ ਨਵਾਂ ਜੋੜਾ ਲਿਆਉਣਾ ਸੀ ਚੱਪਲਾਂ ਦਾ ਹੁਣ ਤਾਂ ਹੈ, ਤੇ ਕੋਈ ਪਾਣੀ ਪੂਣੀ ਵਾਰ ਲੈਣਾ ਸੀ ਵੈਸੇ ਮਾਤਾ ਤੋਂ ਹਨਾ, ਹੁਣ ਨਿਗਾਹ ਲੱਗੇ ਨਾ। ਸਹੀ ਗੱਲ ਹੈ। ਚੱਲ ਵੀ ਆ ਧਿਆਨ ਨਾਲ ਧਿਆਨ ਨਾਲ। ਮੰਮੀ ਨੇ ਤਾਂ ਪੂਰਾ ਪਰਵਾਹ ਨਹੀਂ ਕੀਤੀ, ਭੱਜ ਗਈ ਪਾਪੇ ਨੂੰ ਛੱਡ ਕੇ। ਲੈ ਵੀ ਮੇਰੇ ਵੀਰੋ, ਇੰਨੇ ਦਿਨਾਂ ਬਾਅਦ ਘਰ ਦੇ ਦਰਸ਼ਨ ਤੁਹਾਨੂੰ ਕਰਾ ਦਈਏ। ਇੱਧਰ ਕਹਿੰਦੇ ਇਹਨਾਂ ਨੇ ਤੇੜਾ ਦੜਾਈ ਕਰ ਦਿੱਤੀ ਐ। ਵਾਹ ਜੀ ਵਾਹ ਚੋਬਰੋ, ਠੀਕ ਹੈ ਨਹੀਂ ਦੱਬੀਓ ਕੰਮ ਨੂੰ ਖਿੱਚ ਕੇ ਲੱਖੇ ਹੋਣੀ ਕਹਿੰਦੇ ਮੇਰੇ ਵੀਰੋ ਕੰਮ ਧੰਦੇ ਨੂੰ ਸ਼ੇਰ ਤਗੜੇ ਲੱਗੇ ਹੋਏ ਨੇ। ਬਾਕੀ ਤੁਹਾਨੂੰ ਹੌਲੀ ਹੌਲੀ ਕੋਠੀ ਦੀ ਲੁੱਕ, ਓਕੇ ਲੁੱਕ ਦਾ ਪਤਾ ਲੱਗਣ ਲੱਗ ਪਊਗਾ ਜਦੋਂ ਤਾਂ ਚੜ ਗਈ ਮੜੀ ਜੀ। ਹੋਰ ਦਵਿੰਦਰਾ ਕਿਵੇਂ ਆ? ਠੀਕ ਆ ਕਿ ਨਹੀਂ? ਕੀ ਹਾਲ ਚਾਲ ਆ? ਐ ਹੀ ਵਾਂਸ ਵੇ ਸੜੀ ਲੱਕੜ ਤਾਂ ਨੂੰ ਕੀਤੀ ਆਈ ਬੀਬੀਆਂ ਨੇ, ਐ ਮਹਿੰਦੀ ਲਾਈ ਕਹਿੰਦੇ ਹਰਜੀਤੀ ਨੇ ਅੱਜ। ਮੀਂਹ ਦਾ ਕਿਵੇਂ ਆ, ਬਚਾਈ ਆ ਹੁਣ?
ਕੀ ਲਾਈ ਆ? ਮੀਂਹ ਦਾ ਹੁਣ ਤਾਂ ਦੋ ਦਿਨ ਹੋ ਗਏ, ਬਚਾ ਹੀ ਆ,
ਚਲੋ ਮਾਲਕ ਮਿਹਰ ਰੱਖੇ, ਬਚਾ ਹੀ ਰਵੇ ਹੁਣ। ਕਿਵੇਂ ਲੈਂਟਰ ਦਾ ਕੰਮ ਹੋ ਜੂ ਸ਼ੁਰੂ ਕਿ ਨਹੀਂ ਹਲੇ?
ਬਚਾ ਹੀ ਰੱਖੇ ਮਹਾਰਾਜ। ਨਾ, ਅਜੇ ਕਿੱਥੋਂ ਹੋ ਜਾਊਗਾ, ਝੀਂਗੇ ਹੀ ਪਿਆ ਵਾ।
ਹਲੇ ਔਖਾ ਹੀ ਆ। ਚਲੋ
ਕੋਈ ਨਹੀਂ
ਚੱਲੀ ਜਾਊ ਲੋਕਾਂ ਦੇ ਨਾਲ ਹੀ ਆ ਮਾਤੇ, ਆਪਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂ, ਤੁਹਾਡਾ ਮਾਮਾ ਤੁਹਾਡੇ ਲਈ ਸਭ ਕੁਝ ਜਿੱਤ ਲਿਆ। ਲਿਆਓ, ਪਾ ਦੋ ਭੁੱਖ, ਪਾ ਦੋ ਭੁੱਖ। ਫੜ ਲਓ, ਫੜ ਲਓ, ਸੌਂ ਲੱਗੇ ਤੁਹਾਡਾ, ਫੜ ਲਓ, ਤੁਹਾਡਾ ਹੀ ਆ, ਸੌਂ ਲੱਗੇ ਤੁਹਾਡੇ ਲਿਆਂਦਾ। ਹੋਰ ਵੀ ਬਹੁਤ ਕੁਝ ਲਿਆਂਦਾ, ਰੁਕੋ। ਇਹ ਆਪਣਾ ਆ, ਆ ਚੱਕੋ। ਨਜ਼ਾਰੇ ਹੀ ਲੈਣੇ ਮਾਮੇ ਦੇ ਹੁੰਦੇ ਆ। ਆ ਸਟ੍ਰਾਬੇਰੀ ਚੱਕੋ, ਬਸ ਨਜ਼ਾਰੇ ਹੀ ਲੈਣੇ, ਨਜ਼ਾਰੇ ਹੀ ਆਪਣੇ ਹੁੰਦੇ ਆ। ਬਹੁਤ ਮਹਿੰਗਾ ਫਰੂਟ ਖਰੀਦ ਲਿਆ, ਇੰਨਾ ਜ਼ਿਆਦਾ ਮੈਂ ਸ਼ਾਪਿੰਗ ਕਰ ਲਈ ਨਾ ਗੱਲ, ਨੌ ਸੌ ਰੁਪਈਆ। Thank you ਕਿੰਨੇ ਕਹਿਣਾ ਸੀਗਾ? Welcome, welcome, good morning, have a nice day. ਆ ਆ ਚੱਕ ਅੱਜ ਖਾ ਮੰਮੀ।
ਲੈ ਕੇ ਤਾਂ ਤੂੰ ਹੀ ਗਿਆ ਸੀ ਨਾ। ਮੈਂ ਨਹੀਂ ਖਾਂਦੀ ਗੀ, ਮੈਨੂੰ ਜਿਹੜਾ ਜਵਾਬ ਮੈਂ ਮੰਗਦੀ ਉਹ ਦੇ ਪਹਿਲੋਂ।
ਕੀ ਹੋਇਆ?
ਤੇ ਸਕਾਰਪੀਓ ਦੀ ਲਾਈਟ ਕਿਹਨੇ ਤੋੜੀ ਆ?
ਆਪਾਂ ਨਹੀਂ ਤੋੜੀ, ਸੌਂ ਲੱਗੇ।
ਨਹੀਂ, ਤੇਰੇ ਬਾਪੂ ਨੇ ਤੋੜੀ ਆ, ਉਹ ਲੈ ਕੇ ਗਿਆ ਹੋਣਾ ਵਾ।
ਨਾ ਨਾ, ਸੌਂ ਲੱਗੇ, ਆਪਾਂ ਨਹੀਂ ਤੋੜੀ। ਆਪਾਂ ਤਾਂ ਗੱਡੀ ਤੈਨੂੰ ਪਤਾ ਆਪਣੀਆਂ ਮਗਰ ਵੀ ਅੱਖਾਂ ਵਾ।
ਆਹੋ, ਕੱਲ ਰਾਤ ਦੀ ਤੋੜ ਕੇ ਖਿਲਾਰੀ ਆ,
ਨਾ ਜੀ ਨਾ, ਦੋ ਦਿਨ ਪਹਿਲਾਂ ਦੀ ਟੁੱਟੀ ਹੋਈ ਆ।
ਦੋ ਦਿਨ ਪਹਿਲਾਂ ਦੀ ਕੋਈ ਨਹੀਂ।
ਤੂੰ ਚਲਾਈ ਤੇ ਮੰਮੀ ਤੋੜਤੀ, ਤੇ ਹੁਣ ਮੇਰਾ ਨਾਂ ਲਾਈ ਜਾਨੀ, ਬਦਨਾਮੀ ਨਹੀਂ ਚਾਹੀਦੀ ਮੈਨੂੰ।
ਆਹੋ, ਆ ਮੇਰੇ ਕੋਲੇ ਸਿੱਪੀ ਆ, ਹੁਣੇ ਸੱਚ ਨਿਕਲ ਆਉਣਾ ਤੇਰਾ।
ਤੇ ਸਿੱਪੀ ਕੀ ਉਹਦੇ ਨਾਲ ਵਰਤੋ ਜਿਹੜੀ ਚੀਲੇ ਨੂੰ ਵਰਤਣਾ ਚਾਹੀਦਾ ਕਿ ਇਹਨੂੰ ਮੇਰੇ ਲਈ ਵਰਤਣਾ ਵਾ।
ਆਹੋ,
ਆਹ ਫੜ ਆ ਕੇ ਤੇ ਖਾ ਤੂੰ ਅੱਜ, ਮੈਂ ਮਹਿੰਗਾ।
ਇਹ ਦੂਜੇ ਕੰਮ ਲਈ ਵੀ ਵਰਤੀ ਜਾਂਦੀ।
ਆਹ ਫੜ ਤੂੰ
ਉਹ ਮੈਂ ਨਹੀਂ ਫੜਦੀ ਗੀ, ਉਹ ਤੂੰ ਹੀ ਖਾ, ਮੇਰੇ ਕਿਹੜੇ ਉੱਥੇ ਦੰਦ ਲੱਗੇ ਪਏ ਆ।
ਖਾ ਲਾ ਮੰਮੀ, ਪੋਲੇ ਬਹੁਤ ਆ, ਖਾ ਲਾ।
ਹਾਂ।
ਵਿਚਾਰੀ ਪ੍ਰਭ ਕੁਝ ਬੋਲ ਨਹੀਂ ਰਹੀ ਤੂੰ।
ਨਾ ਆਰਡਰਾਂ ਦਾ ਬੋਝ ਸਿਰ ਤੇ ਪੈ ਜਾਵੇ ਨਾ, ਬਸ ਉਦੋਂ ਦਿਮਾਗੀ ਤੌਰ ਤੇ ਬੰਦੇ ਦਾ ਸੰਤੁਲਨ ਜਿਹੜਾ ਖਰਾਬ ਹੋਣ ਲੱਗ ਪੈਂਦਾ, ਪਤਾ ਲੱਗ ਜਾਂਦਾ। ਦਿਮਾਗੀ ਤੌਰ ਤੇ ਹਿੱਲ ਚੁੱਕਾ ਦਿਮਾਗ ਬਸ, ਕੁਦਰਤੀ ਤੌਰ ਤੇ, ਸੌਰੀ ਸੌਰੀ, ਕੁਦਰਤੀ ਤੌਰ ਤੇ। ਆਓ ਚੱਕ ਭੈਣ ਜੀ, ਭੈਣ ਜੀ ਆਓ ਜੀ। ਆ ਕੇ ਸ਼ਕਤੀਮਾਨ ਬਣੀ ਫਿਰਦੀ ਐ ਤੂੰ ਵੀ, ਕੋਈ ਨਾ ਕੋਈ ਕਰੈਕਟਰ ਬਣ ਹੀ ਜਾਇਆ ਕਰ ਮੰਮੀ ਸਾਰੇ ਦਿਨ ਚ। ਤੂੰ ਉੱਡ ਨਾ ਜਾਈ ਹੁਣ, ਅਸੀਂ ਕਿੱਥੇ ਲੱਭਾਂਗੇ ਏਡੀ ਮੰਮੀ ਆਪਦੀ ਫੇਰ।
ਤੁਹਾਨੂੰ ਕਿਹੜੀ ਲੋੜ ਆ?
ਨਹੀਂ ਨਹੀਂ, ਸਾ- ਲੋੜ ਤੋਂ ਬਿਨਾ ਥੋੜੀ, ਸਾਨੂੰ ਜਿੰਨੀ ਲੋੜ ਤੇਰੀ ਸੱਜਣਾ ਜ਼ਿੰਦਗੀ 'ਚ, ਸ- ਤੇਰੇ ਬਿਨਾ ਸਾਡੀ ਜ਼ਿੰਦਗੀ ਦਾ ਲਾਈਫ ਮੀਨਿੰਗਲੈਸ ਆ।
ਲੋੜ ਤੋਂ ਬਿਨਾਂ ਹੀ ਬੈਠੀ ਆ।
Without you meaning life less. Yeah yeah ਉੱਡ ਚੱਲੀ ਬੀਬੀ ਸਾਡੀ, ਉੱਡ ਚੱਲੀ। ਯਾ ਲੇਟ ਨਾ ਕਰਾਈ ਜਾ, ਫੜਾ ਚੁੱਪ ਕਰਕੇ ਤੇ ਜਾਈਏ।
ਪਰ ਫੜਾ ਨਹੀਂ, ਅਗਲੇ ਨੇ ਨੰਬਰ ਨੰਬਰ ਸਾਰਾ ਕੁਝ ਲਿਖਣਾ ਹੁੰਦਾ, ਪਹੁੰਚਦਾ ਨਹੀਂ ਫਿਰ। ਉੱਤੇ ਮੈਂ ਨਾਮ ਵੀ ਲਿਖਣਾ ਹਜੇ।
ਇੱਕੋ ਹੀ ਆ ਕਿ ਜ਼ਿਆਦੇ ਆ?
ਦੋ ਆ ਬਸ।
ਓ ਮਾਈ ਗੋਡ, ਸਕੂਟਰੀ ਚੱਕ ਦੇ, ਮੂਦੀ ਮਾਰ ਦੇ।
ਇਹ ਟੀ ਪਾਰਕਿੰਗ ਆ ਨਾ ਫਿਰ।
ਕਰੋ ਹੁਕਮ, ਹੁਕਮ ਜਿਹਾ ਮਾਰੋ ਮਾੜਾ ਰੋਬ। ਐਕਸਕਿਊਜ਼ ਮੀ ਕਹਿ, ਜਿੱਦਾਂ ਸਕੂਲੇ ਕਹਿੰਦਾ ਹੁੰਦਾ ਸੀ।
ਹੈ ਕਿਵੇਂ?
ਜਿੱਦਾਂ ਮੰਨ ਲਾ ਸਕੂਲੇ ਪਾਣੀ ਲੈ ਪਾਣੀ ਪੀਣ ਜਾਂਦਾ ਸੀ ਤੇ ਕੀ ਕਹਿੰਦਾ ਹੁੰਦਾ ਸੀ?
ਪਾਣੀ ਪੀਣ?
ਹਾਂ।
ਮੈਂ ਕਹਿੰਦਾ ਹੁੰਦਾ ਸੀ ਆਪਣਾ
Ma'am, may I go to drink?
May I go to drink water?
Excuse Me.
Excuse ma'am.
ਹਾਂ,
May I go to drink water?
ਹਾਂ, ਬੋਲ ਬੋਲ।
may may I go to drink water?
ਓ ਵਾਓ, ਹਾਏ ਓਏ, ਸੈਕਰਡ ਹਾਰਟ ਦਾ ਸਟੂਡੈਂਟ।
ਇਹ ਆ ਸੈਕਰਡ ਹਾਰਟ ਦਾ ਬੱਚਾ। ਫੋਰਚੂਨਰ, ਫੋਰਚੂਨਰ ਜੀ। ਉਹਨਾਂ ਦੀ ਹੋਈ ਆ, ਨੋਵਾ ਹੀ ਆ ਇੱਕ ਹਿਸਾਬ ਦੀ। ਨੋ।
ਜਾਂਦੇ ਹੀ ਆਈ ਜਾਂਦਾ ਹੀ ਜ਼ੋਰ ਜਵਾਨੀ ਧੰਨ ਬੱਲੇ। ਫਿਰ ਜੱਟ ਸਿੱਧਾ ਕਿਉਂ ਚੱਲੇ ਕਾਕੇ?
ਆਏ ਦੇ ਉਸਤਾਦ ਜੀ, ਉਸਤਾਦ ਜੀ ਆ
ਸ਼ੁਭਮ ਸ਼ਰਮਾ ਸਿੱਧਾ ਕਿਉਂ ਚੱਲੇ
ਆ ਬਾਸ਼ੀ ਕਿੱਥੋਂ ਸਿੱਖਿਆ ਈ?
ਚੁੱਕੇ ਨੇ।
ਹੈ? ਬਾਕੀ ਮੈਂ ਥੋੜੀ ਸਿੱਖਿਆ।
ਬਾਸ਼ੀ ਤੂੰ ਅੱਜ ਕਹੀ ਜਾਂਦਾ ਬਾਸ਼ੀ ਬਹੁਤ ਕੀਤੀ ਐ, ਕੀ ਬਾਸ਼ੀ ਇਹ ਤੇਰੇ ਤੋਂ ਸਿੱਖ ਲਈ ਰਾਤੋਂ ਰਾਤ ਇਹਨੇ।
ਹਾਂ, ਅੱਜ ਬਾਸ਼ੀ ਬਹੁਤ ਕਰਾਈ ਜਾਂਦਾ ਯਾਰ। ਸਹੀ ਗੱਲ ਹੈ।
ਵੇਅਰ your friend ਕਰਨ ਕੰਡਾ?
ਆਓ ਵੀ ਆਉਂਦਾ, ਉਹ ਵੀ ਵਿੱਕੀ ਬਣ ਗਿਆ ਉਹ।
ਆ
ਕਾਂਟਾ।
ਉਹ ਕਹਿੰਦਾ ਮੈਂ ਗੋਲ ਗੱਪੇ ਖਾਣੇ ਆ, ਉਹ ਖਾ ਕੇ ਆਊਗਾ।
ਅੱਗੇ ਕਿੱਡਾ ਤਗੜਾ ਤਾਂ ਹੈਗਾ ਉਹ।
ਹਾਂ, ਸਹੀ ਗੱਲ ਆ।
ਗੋਲ ਗੱਪਿਆਂ ਦਾ ਜਿਹ ਚ ਪਾਣੀ ਆ ਪਤੀਲੇ ਵਰਗਾ ਦਾ ਆਪ ਆ ਉਹ।
ਇਹ ਤਾਂ ਗੱਲ ਹੈਗੀ।
ਸਨੈਪਚੈਟ ਉਹਨੇ ਵੇਖ ਲੈਣੀ ਤੇ ਤੇਰਾ ਨੇ ਮੂੰਹ ਤੋੜ ਦੂ।
ਨਹੀਂ, ਆਪਣਾ ਕਾਹਦਾ ਮੂੰਹ ਤੋੜਨਾ, ਭਰਾ ਆਪਣਾ।
ਹੁਣ ਬਦਲ ਗਿਆ ਸਾਲਾ। ਆ ਚੱਕ, ਦੇਖ ਲਿਆ ਜੇ ਨਾ, ਜਿਹੜੇ ਬੰਦੇ ਨੂੰ ਪਤਾ ਇਹ ਵੀ ਅੱਛਾ ਆ ਕੰਮ ਮਾਹੌਲ ਇਹਦਾ। ਇੰਨੀ ਮਹਿੰਗੀ ਚੱਕੀ ਕਿਹਦੀ ਆ ਤੂੰ?
ਬਸ ਇਦਾਂ ਹੀ ਭਾਜੀ।
ਮਾਣ ਹੀ ਨਹੀਂ ਕੀਤਾ ਨਾ ਕਦੇ।
ਬਸ ਸ਼ਬਦ ਹੀ ਹੈ ਨਹੀਂ ਮੇਰੇ ਕੋਲ, ਮੁੱਕ ਗਏ।
ਸ਼ਬਦ ਹੀ ਹੈ ਨਹੀਂ, ਮੁੱਕ ਗਏ। ਐਨਕਾ ਲਾ, ਐਨਕਾ ਲਾ, ਲਾ ਦੇ, ਲਾ ਦੇ, ਲਾ ਦੇ ਐਨਕਾ, ਅੱਖਾਂ ਤੇ ਵੀ ਲਾ ਦੇ, ਅੱਖਾਂ ਤੇ ਲਾ। ਆਏ ਓਏ, ਓ ਓ ਓ ਓਈ,
ਓਈ ਆਪਣੇ ਤਾਂ ਭਾਣੀ ਲੱਗਦਾ।
ਓਏ ਨੇ ਉਹ ਗਾਣਾ ਤੇਰੇ ਲਈ ਗਾਇਆ ਵਾ ਸਤਿੰਦਰ ਨੇ, ਮੁੜੀ ਨਾ ਪੰਜਾਬ ਵੱਲ ਨੂੰ ਨੱਤੀਆਂ ਦਿਖਾ ਕੇ ਤੈਨੂੰ ਪੱਟ ਲੈਣ ਕੇ।
ਕਿਹੜਾ?
ਵਿਖਾ ਦੇ, ਵਿਖਾ ਦੇ, ਵਿਖਾ।
ਸਹੀ ਗੱਲ ਹੈ। ਲੈ ਉਹ ਲੈ ਚੱਕ।
ਉਹ ਲੈ, ਇਹ ਆ ਸ਼ੁਭਮ ਸ਼ਰਮਾ। ਯਾਰ ਇਹ ਤੁਸੀਂ ਇੱਕ ਸੁਭਾਸ਼ ਅਰੋੜਾ ਆ ਗਿਆ, ਇੱਕ ਸ਼ੁਭਮ ਸ਼ਰਮਾ ਹੋ ਗਿਆ, ਤੁਸੀਂ ਗੋਲੀ ਇੱਕੋ ਹੀ ਪਾਉਣੇ, ਕੀ ਚੱਕਰ ਆ?
ਹਾਂ,
ਐ ਆਵਾਜ਼ ਮੈਂ ਨੋਟ ਕੀਤੀ।
ਐ ਬਸ ਟੈਲੈਂਟ ਹੈ, ਗੁੱਗੂ ਤੋਂ ਸਿੱਖਿਆ, ਗੁੱਗੂ ਤੋਂ।
ਹਾਂ, ਕੀ ਚਾਹੀਦਾ ਵਾ? ਕੀ ਚਾਹੀਦਾ
ਇਹਨੂੰ ਵੀ ਲੈ ਜਾ ਗੱਡੀ 'ਚ।
ਹੈ? ਇਹਨੂੰ ਲੈ ਜੀ ਨਾਲ
ਇਹਨੂੰ ਗੱਡੀ ਝੂਟਾ ਦਵਾ ਲਿਆ।
ਹੂਟਾ
ਅਰੇ ਤੇਰੇ ਨਾਲ ਨਾਲ ਫਿਰ ਜੇ
ਬੈਲਾ। ਹਾਂ
ਮੇਰੇ ਤੇ ਚੱਲ ਜਾਂਦਾ, ਤੂੰ ਵੀ ਜਾ ਅੱਜ।
ਹੈ
ਇਹ ਮੇਰੇ ਤੇ ਜਾਂਦਾ ਅੱਜ, ਤੂੰ ਵੀ ਜਾ ਨਾਲ।
ਨੇ ਤੈਨੂੰ ਛੱਡ ਕੇ ਚਲੇ ਜਾਂਦਾ ਨਾ, ਤੈਨੂੰ ਛੱਡ ਕੇ ਚਲੇ ਜਾਂਦਾ, ਨਾਲ ਜਾ ਅੱਜ, ਬਹਿ ਜਾ ਗੱਡੀ 'ਚ।
ਮੈਂ ਖੜਾ ਨਾ ਛੱਡੀ। ਮੈਂ ਬਸ ਇੱਥੇ ਰੱਖ।
ਹਾਂ ਦੱਸ।
ਹਿੱਲਣਾ ਨਹੀਂ ਜਿੰਨਾ ਚਿਰ ਜਾਂਦਾ ਨਹੀਂ ਨਾਲ।
ਇਹਨੂੰ ਛੱਡਿਆ ਬਿੱਲੇ ਲਾਗੇ।
ਦੋ ਕੁ ਮਹੀਨਿਆਂ ਨੂੰ ਵੇਖੀ ਕਿੱਡੀ ਹੋਰ ਹੀ ਹੋ ਜਾਣਾ ਨੇ ਤਿੰਨਾਂ ਨੂੰ।
ਵਧੀਆ।
ਪਰ ਮਾਜਾ ਉੱਥੇ ਤੇ
ਤੇ ਉਹ ਦੋ ਗੰਢੇ ਦਾ ਟੋਕਰਾ ਕਰਾਉਂ ਛਾਵੇਂ।
ਹਾਂ, ਹੁਣ ਹੁਣ ਕਿੱਥੇ ਲੁਕਦੀ ਆ? ਹੁਣ ਭਾਂ ਛਿੱਤਰ ਪੈਣੇ ਆ।
ਕੱਲ ਤੇ ਮੈਂ ਉੱਠੀ ਆ ਪਿੱਛੇ ਰੱਖ ਦਿੱਤਾ।
ਤੂੰ ਆਪ ਕਿਉਂ ਫਿਰ ਆਗੂ ਦਾ ਤੈਨੂੰ ਕਹਿ ਕੇ।
ਜਾਂਦੀ ਆ ਇਹ।
ਹੋਰ ਛੱਡਦੀ ਨੀ ਕੋਈ ਚੀਜ਼ ਤੇ।
ਵੇਲਾ ਗੰਡੇ ਬਚਾ ਕੇ ਕਿੱਥੇ ਰੱਖਣੇ ਪਏ ਸਾਨੂੰ। ਕੌਣ ਛੱਡਦੀ
ਬੈਲਾ ਇਹ ਨੀ ਕੋਈ ਛੱਡਦੀ ਕਈ ਚੀਜ਼ ਜਿਹੜੀ ਚੀਜ਼ ਆਈ ਉਹ ਮੂੰਹ ਚ
ਬੈਲਾ? ਇਹ ਤੁਸੀਂ ਗਜਾਇਆ ਇਹਨੂੰ।
ਗਜਾਇਆ ਕਿ ਅਸੀਂ ਤੇ ਪਿੰਜਰੇ ਜਿੱਥੇ ਤੇ ਤਾਰ ਕੇ ਰੱਖਦੇ ਹਾਂ, ਪਾਵੇ ਨਾ ਕੁਛ।
ਓ ਜੀ, ਕੀ ਬਾਤ ਹੈ। ਟਾਮਾ ਜਮਾ ਪੂਰਾ ਆ ਜਾਏ। ਹੈਪੀ ਬਰਥਡੇ ਜੀ।
ਬਾਈ ਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬੱਲੇ ਬੱਲੇ, ਡੀਜੇ ਵੀ।